ਭਾਜੀ ਮੈਂ ਤੈਨੂੰ ਬੜੇ ਜ਼ਿਆਦਾ ਲੱਭਦੇ ਕਿੱਥੇ ਚਲ ਗਏ ਸੀ?
ਉਹ ਕਿਤੇ ਨਹੀਂ ਯਾਰ ਉਹ ਯਾਰ ਦੋਸਤ ਆਇਆ ਸੀ ਤੇ ਉਹ ਨਾਲ ਲੈ ਗਿਆ ਕੰਮ ਹੀ ਕੋਈ।
ਅੱਛਾ ਅੱਛਾ।
ਹਾਂ।
ਉਹ ਮੈਂ ਤਾਂ ਨਾਲ ਗੱਲ ਕਰਨੀ ਸੀ।
ਹਾਂ ਹਾਂ।
ਮੈਂ ਕਿਹਾ ਭੈਣ ਦਾ ਜਨਮ ਦਿਨ ਵਾ ਅੱਜ।
ਆਹੋ ਯਾਰ ਮੈਨੂੰ ਪਤਾ ਵਾ।
ਆਹੋ।
ਤੇ ਮੈਂ ਤਾਂ ਸਗੋਂ ਘਰ ਹੀ ਆਉਂਦਾ ਸਵੇਰ ਦਾ ਘਰ ਨਹੀਂ ਸੀ।
ਆਹੋ ਆਹੋ।
ਤੇ ਕੀ ਪ੍ਰੋਗਰਾਮ ਆ?
ਤੇ ਕੋਈ ਪਾਰਟੀ ਪੂਰਟੀ ਕਰ ਲਈ ਮਾੜੀ ਪਤਲੀ ਜੀ?
ਪਾਰਟੀ ਕਰ ਲੈਨੇ ਆ ਸਬੱਬ ਨਾਲ ਤੂੰ ਵੀ ਆਇਆ ਵਾ।
ਹਾਂ। ਤੇ ਕੇਕ ਕੂਕ ਲੈ ਆਈਏ?
ਤੇ ਤੂੰ ਦੱਸਿਆ ਤਾਂ ਭੈਣ ਨੂੰ ਕਿ ਸਰਪ੍ਰਾਈਜ਼ ਦੇਣਾ ਵਾ।
ਨਹੀਂ ਸਰਪ੍ਰਾਈਜ਼ ਦਿੰਦੇ ਆ।
ਗੱਲ ਨਹੀਂ ਕੀਤੀ ਕੋਈ?
ਨਾ ਨਾ ਗੱਲ ਨੀ
ਚੱਲ ਚੰਗਾ ਕੀਤਾ ਮੈਂ ਵੀ ਇਹੋ ਸੋਚਿਆ।
ਆਹੋ।
ਉਹ ਮੈਂ ਸਵੇਰੇ ਕਾਹਲੀ ਕਾਹਲੀ ਨਿਕਲ ਗਿਆ।
ਹਾਂ।
ਤੇ ਉਹ ਵਿਚਾਰਾ ਗੁੱਸਾ ਕਰਨ ਡਈ ਹੋਵੇ।
ਉਹ ਨਹੀਂ ਨਹੀਂ ਗੁੱਸਾ ਕਾਹਦਾ ਕਰਨਾ ਵਾ?
ਤੇ ਵਿਸ਼ ਨਹੀਂ ਕੀਤਾ ਚੱਲ ਆ ਚੱਲੀਏ ਆ ਜਾ।
ਕੋਈ ਨਹੀਂ ਇਕੱਠੇ ਜਾ ਕੇ ਬੁਲਾਉਂਦੇ ਆ
ਹਾਏ ਅੱਜ ਮੇਰਾ ਜਨਮ ਦਿਨ ਹੈ ਮੈਨੂੰ ਕਿਸੇ ਨੇ ਸਵੇਰ ਦੀ ਵਿਸ਼ ਨਹੀਂ ਕੀਤੀ ਹੈਗੀ। ਨਾ ਗੁਸ਼ਰਨ ਨੇ ਕੀਤੀ। ਉਹ ਵੀ ਪਤਾ ਨਹੀਂ ਸਵੇਰ ਦੇ ਕਿੱਥੇ ਗਏ ਆ। ਨਾ ਸੈਰਸ ਨੇ ਕੀਤੀ। ਚੱਲ ਅੱਗੇ ਤੇ ਮੰਨਿਆ ਸੈਰਸ ਉੱਥੇ ਹੋਗਾ ਅੱਜ ਤੇ ਮੇਰੇ ਕੋਲ ਆ ਤਾਂ ਵੀ ਨਹੀਂ ਕਿਤੇ ਉਹਨੇ ਮੈਨੂੰ ਵਿਸ਼ ਕੀਤੀ ਹੈਗੀ।
ਨਹੀਂ ਮੇਰੀ ਗੱਲ ਸੁਣ ਜੇ ਨਹੀਂ ਹੋਣ ਡਿਆ ਤੇ ਮੈਨੂੰ ਦੇ ਦੇ ਮੈਂ ਕਰ ਦਿੰਨੀ ਆ ਫੜਾ ਇੱਧਰ।
ਫਿਰ ਮੈਂ ਤੁਹਾਡੇ ਕੋਲ ਗੱਲਾਂ ਸੁਣਨੀਆਂ ਤੁਹਾਨੂੰ ਕਹਿ ਕੇ।
ਐਡੀ ਮਾੜੀ ਵੀ ਨਹੀਂ ਮੈਂ ਜਿੱਡੀ ਮੈਨੂੰ ਬਣਾਤਾ ਵਾ ਠੀਕ ਵਾ ਨਾ?
ਮੈਂ ਨਹੀਂ ਬਣਾਇਆ ਹੈਗਾ ਤੁਹਾਨੂੰ ਤੁਸੀਂ ਆਪ ਹੀ ਬਣੇ।
ਅੱਛਾ ਬਹੁਤ ਬੋਲਣ ਡੈ ਪਈ ਆ ਹੁਣ ਤੂੰ ਤੇ ਮੂੰਹ ਕਿਹੜੀ ਗੱਲ ਫੁਲਾ ਕੇ ਬੈਠੀ ਆ ਇਹ ਵੀ ਦੱਸ ਦੇ ਹੁਣ ਮੈਨੂੰ।
ਲੈ ਮੈਂ ਉੱਦਾਂ ਹੀ ਬੈਠੀ ਮੈਂ ਨਹੀਂ ਸਕਦੀ ਮੈਂ।
ਬਹਿ ਨਹੀਂ ਸਕਦੀ ਕੱਟ ਦਿੰਨੀ ਆ ਮੈਂ ਤੜਕਾ।
ਭੈਣ ਵਧਾਈਆਂ ਹੋਣ ਜਨਮ ਦਿਨ ਦੀਆਂ ਬਹੁਤ ਬਹੁਤ।
ਸ਼ੁਕਰ ਆ ਤੁਹਾਨੂੰ ਵੀ ਕਿਤੇ ਯਾਦ ਆ।
ਜੀ happy birthday to you
Thank you thank you ਬਹਿ ਜਾ ਸਾਇਰਸ।
ਹਾਏ ਹਾਏ ਵੇ ਕਾਹਦੀਆਂ ਵਧਾਈਆਂ ਦੇਈ ਜਾਂਦੇ ਜੇ ਇਹਨੂੰ?
ਮਾਤਾ ਜਨਮ ਦਿਨ ਤੇਰੀ ਨੌ ਦਾ ਅੱਜ।
ਲੈ ਜਨਮ ਦਿਨ ਦੀਆਂ ਕੋਈ ਵਧਾਈਆਂ ਹੁੰਦੀਆਂ ਵਾ? ਵੇ ਵਧਾਈਆਂ ਹੁੰਦੀਆਂ ਵਿਆਹਾਂ ਦੀਆਂ ਹੈ? ਪਰ ਤੁਹਾਨੂੰ ਕੀ ਪਤਾ?
ਵੇਖਿਆ ਮੰਮੀ ਗੱਲ ਕਰਨ ਤੋਂ ਰਹਿ ਨਹੀਂ ਸਕੇ।
ਨੇ ਕੀ ਮਤਲਬ ਮੰਮੀ?
ਵਿਆਹ ਤੇ ਚੱਜ ਨਾਲ ਕਰਨਾ ਹੋਇਆ ਇਹਦਾ ਹੈ? ਆਹੋ ਹੀ ਕੱਪੜਿਆਂ 'ਚ ਤੋਰਤੀ ਫੜ ਕੇ।
ਆਨੇ ਬਹਾਨੇ ਮੰਮੀ ਨੇ ਗੱਲ ਸੁਣਾਉਣੀ ਹੁੰਦੀ ਹੈ।
ਦਲਜੀਤ ਤੂੰ ਚੁੱਪ ਕਰ। ਮੰਮੀ ਮੇਰੀ ਸੁਣ ਗੱਲ। ਤੇਰੀ ਸਾਰੀ ਉਮਰ ਇਹੋ ਗੱਲਾਂ ਰਹਿਣੀਆਂ।
ਬਹਿ ਜਾ ਸਾਇਰਸ।
ਬੈਠੇ ਭਾਜੀ
ਚੱਲ ਚੁੱਪ ਕਰਕੇ ਬਹਿ ਜਾ ਆ ਜਾ।
ਕਿਸੇ ਦੇ ਆਏ ਗਏ ਦੀ ਕਰ ਲਿਆ ਕਰ ਥੋੜੀ ਜੀ ਅੱਗੋਂ ਪਿੱਛੋਂ ਤੇ ਜਿਹੜੀ
ਨਾ ਮੈਂ ਕਿਸੇ ਨੂੰ ਕੀ ਕਹਿਤਾ ਵਾ?
ਉਹ ਮਾਸੀ ਕੋਈ ਗੱਲ ਨਹੀਂ ਸਾਲ ਬਾਅਦ ਦੇਣਾ ਨਾ ਫਿਰ ਕੀ ਹੋ ਗਿਆ ਵਾ?
ਕਰਨੀ ਆ ਕਰਨੀ ਹੀ ਆ ਐਵੇਂ ਨਾ ਏਦਾਂ ਕਰਿਆ ਕਰ ਮਾਤਾ ਖੁਸ਼ੀ 'ਚ ਸ਼ਾਮਲ ਹੋਇਆ ਕਰ।
ਭਾਜੀ ਇਦਾਂ ਕਰੀਏ ਹੁਣ ਪਾਰਟੀ ਕਰੀਏ ਵਧੀਆ ਜੀ।
ਪਾਰਟੀ ਤੇ ਬਣਦੀ ਆ ਨਾਲੇ ਤੂੰ ਆਇਆ।
ਹਾਂ। ਸਹੀ ਗੱਲ ਆ।
ਹਾਂ। ਤੇ ਕੀ ਪ੍ਰੋਗਰਾਮ ਆ?
ਕੇਕ ਕੂਕ ਲਿਆਈਏ ਨਾਲ ਖਾਣ ਪੀਣ ਲਿਆਈਏ।
ਵੇ ਮੇਰੀ ਗੱਲ ਸੁਣ ਲੈ ਧਿਆਨ ਨਾਲ ਖਬਰਦਾਰ ਜੇ ਕੇਕ ਸਾਡੇ ਘਰ ਵਾੜਿਆ ਤੇ।
ਇਦਾਂ ਕਰਦਾ ਵਾਂ ਮਾਤਾ ਮੇਰੀ ਸੁਣ ਲੈ ਗੱਲ ਚੁੱਪ ਰਹਿ ਤੂੰ। ਚੁੱਪ ਕਰ ਜਾ ਬਸ ਚੰਗਾ। ਸਾਨੂੰ ਕਰਨ ਦੇ ਜੋ ਕਰਦੇ ਆ।
ਮੇਰੀ ਗੱਲ ਸੁਣ ਲੈ ਧਿਆਨ ਨਾਲ ਇਹੋ ਜਿਹੇ ਚੋਚਲੇ ਆਪਾਂ ਨੀ ਕਦੇ ਵੀ ਕੀਤੇ। ਕੇਕ ਲਿਆਈਏ ਇੱਥੇ।
ਮਾਤਾ ਨਹੀਂ ਕੀਤੇ ਤੇ ਹੁਣ ਕਰ ਲੈਨੇ ਆ।
ਮੇਰੀ ਸੁਣ ਗੱਲ।
ਸਾਰੀ ਦੁਨੀਆ ਕਰਦੀ ਆ।
ਤੂੰ ਵੀ ਤੇ ਏਡਾ ਹਰ ਹੋਇਆ ਵਾ ਕੱਲਾ ਕੱਲਾ ਮੇਰਾ ਪੁੱਤ ਵਾ। ਅਸੀਂ ਕਦੀ ਕੇਕ ਕੱਟੇ ਆ?
ਕਦੀ ਕੇਕ ਨਹੀਂ ਕੱਟਿਆ ਮੇਰਾ।
ਮੈਂ ਨਹੀਂ ਕੱਟੇ ਕੇਕ।
ਆ ਵੇਖ ਲਓ ਤੁਹਾਡੇ ਸਾਹਮਣੇ ਮੇਰੇ ਭਰਾ ਦੀ ਬੇਇੱਜ਼ਤੀ ਕਰੀ ਜਾਂਦੇ ਆ।
ਬੜੀ ਬੇਇੱਜ਼ਤੀ ਕਰਤੀ ਤੇਰੇ ਭਰਾ ਦੀ। ਕੀ ਕਹਿਤਾ ਤੇਰੇ ਭਰਾ ਨੂੰ ਮੈਂ?
ਚੱਲ ਭੈਣ।
ਮਾਤਾ ਮੇਰੀ ਗੱਲ ਸੁਣ ਉਹ ਵਿਚਾਰੇ ਸ਼ਰੀਫ ਆ ਨਾ ਤਾਂ ਨਹੀਂ ਅੱਗੇ ਕੋਈ ਗੱਲ ਕਰਦੇ। ਤੇ ਤੂੰ ਨਜਾਇਜ਼ ਫਾਇਦਾ ਚੁੱਕਦੀ ਆ ਉਹਨਾਂ ਦਾ। ਹੁੰਦੇ ਹੜ ਬਗਾੜੀਆਂ ਤੇ ਤੈਨੂੰ ਦੱਸ ਦੇ ਪਤਾ।
ਅੱਛਾ ਉਹੋ ਜਿਹੇ ਹੁੰਦੇ ਨਾ ਤੇ ਗੁੱਤ ਜੀ ਫੜ ਕੇ ਤੇ ਕਦੋਂ ਦੀ ਤੋੜ ਦੇਣੀ ਸੀ ਮੈਂ ਉਹਨਾਂ ਦੇ ਗਾੜੀ ਗਾੜੀ।
ਮਾਤਾ ਜਾਣਦੇ ਤੂੰ ਕਿਹੜੇ ਸਮੇਂ 'ਚ ਫਿਰਦੀ ਆ।
ਮੈਨੂੰ ਸਮਿਆਂ ਦਾ ਨਹੀਂ ਉਹ ਪਤਾ।
ਅੱਗੋਂ ਪਿੱਛੋਂ ਤੇ ਜਿਹੜੀ ਗੱਲ ਕਰਨੀ ਕਰਨੀ ਤੇ ਉਹਦੇ ਭਰਾ ਸਾਹਮਣੇ ਤੇ ਘੱਟ ਘੱਟ ਇਹੋ ਜਿਹੀ ਗੱਲਾਂ ਕਰ।
ਜਿਹੜਾ ਮੇਰੇ ਘਰ ਚ ਰਿਵਾਜ ਨਹੀਂ ਨਾ ਹੈਗਾ ਮੈਂ ਉਹ ਕੰਮ ਨਹੀਂ ਹੋਣ ਦੇਣਾ।
ਹਾਂ।
ਜਿਹੜੇ ਤੂੰ ਕੇਕ ਕਾਕ ਲੱਭਦਾ ਫਿਰਦਾ ਵਾ ਨਾ ਵੀ ਕੇਕ ਕੱਟਾਂਗੇ ਉਹ ਕੇਕ ਕੂਕ ਮੈਂ ਨਹੀਂ ਕਾਕਾ ਕੱਟਣ ਦੇਣੇ ਆਪਣੇ ਘਰ ਜਾ ਕੇ ਕੱਟੀ ਕੇਕ।
ਉਹ ਸੈਰਸ ਤੂੰ ਪਰਵਾਹ ਨਾ ਕਰ ਮੈਂ ਹੁਣੇ ਆਰਡਰ ਦੇ ਦੇਣਾ ਕੇਕ ਦਾ। ਠੀਕ ਆ?
ਚੱਲ ਤੂੰ ਆਰਡਰ ਦੇ ਕੇ ਵੇਖ ਫਿਰ ਅੱਜ। ਤੈਨੂੰ ਮੈਂ ਦੱਸਣੀ ਆ ਪਤਾ।
ਮਾਤਾ ਜੇ ਹਾਂ ਗੱਲ ਤੇ ਅੜੀ ਆ ਨਾ ਤੇ ਫਿਰ ਲੱਭ ਲਈ ਤੁਹਾਨੂੰ ਵੀ ਤੂੰ ਕੀ ਜਾਣਾ ਵਾ?
ਤੇ ਮੈਂ ਉਹਦੇ ਨਾਲ ਹੀ ਚੱਲ ਜਾਂਦੀ ਆ।
ਮੈਂ ਵੀ ਜਾਣਾ ਨਾਲ ਹੀ।
ਕਿੱਥੇ ਜਾਣਾ ਤੁਸੀਂ
ਜਦੋਂ ਮੇਰਾ ਭਰਾ ਆਉਂਦਾ ਉਹਦੀ ਏਦਾਂ ਹੀ ਬੇਇੱਜ਼ਤੀ ਕਰਦੇ ਆ।
ਜਿੱਥੇ ਮਰਜ਼ੀ ਜਾਵਾਂਗੇ ਮਾਤਾ ਤੂੰ ਕੀ ਲੈਣੇ ਆ ਜਦੋਂ ਮੇਰੀ ਗੱਲ ਸੁਣ ਜਦੋਂ ਤੁਹਾਡੀ ਖੁਸ਼ੀਆਂ 'ਚ ਸ਼ਾਮਲ ਨਹੀਂ ਹੋਣਾ ਤੇ ਫਿਰ ਆਪਾਂ ਇੱਥੇ ਰਹਿ ਕੀ ਕਰਨਾ?
ਬੜੀ ਤੇਰੇ ਭਰਾ ਦੀ ਬੇਇੱਜ਼ਤੀ ਕਰਦੀ ਆ ਮੈਂ।
ਉਹ ਚਲੋ ਭਾਈ ਆਪਣੇ ਨਾਲ ਲੜਾਈ ਨਾ ਪਾਓ ਮੈਂ ਚੱਲ ਜਾਂਦਾ ਵਾਂ।
ਓਏ ਨਹੀਂ ਨਹੀਂ ਸ਼ਦਾਈਆ ਮੇਰੀ ਗੱਲ ਸੁਣ ਲੈ ਤੂੰ ਕਿਤੇ ਨਹੀਂ ਜਾਣਾ ਤੇਰੀ ਭੈਣ ਦਾ ਜਨਮ ਦਿਨ ਭਾਵੇਂ ਮਨਾਈਏ ਘਰ ਭਾਵੇਂ ਮਨਾਈਏ ਬਾਹਰ ਸੈਲੀਬ੍ਰੇਟ ਤੇ ਆਪਾਂ ਕਰਨਾ।
ਤੂੰ ਕਿਤੇ ਨਹੀਂ ਜਾਣਾ ਹੈਗਾ, ਤੂੰ ਇੱਥੇ ਰਹੇਗਾ। ਆਪਾਂ ਬਾਹਰ ਚੱਲ ਜਾਂਦੇ ਆ।
ਅੱਛਾ ਬਾਹਰ ਜਾਣਾ ਹੁਣ ਤੂੰ। ਨਾ ਬਾਹਰ ਜਾ ਕੇ ਵਿਖਾਲ ਲੱਤਾਂ ਨਾ ਵੜ ਦੂੰ ਤੇਰੀਆਂ ਮੈਂ ਮੈਂ ਮਹਾ ਘਰ ਬਣਾਇਆ ਵਾ ਹੈ? ਮੈਂ ਤਾਂ ਪੈਸੇ ਜਾੜਨ ਵਾਸਤੇ ਨਹੀਂ ਬਣਾਏ ਠੀਕ ਆ ਨਾ ਵੀ ਤੂੰ ਇਹਨਾਂ ਤੇ ਜਾੜੀ ਜਾ।
ਮਾਤਾ ਮਾਤਾ ਤੇਰਾ ਘਰ ਆ ਨਾ ਤੇ ਤੈਨੂੰ ਮੁਬਾਰਕ ਹੋਵੇ। ਪਾਰਟੀ ਤੇ ਆਪਾਂ ਕਰਨੀ ਆ ਭਾਵੇਂ ਬਾਹਰ ਨਾ ਕਰਕੇ ਆਈਏ ਜੇ ਕੋਈ ਖਾਣਾ ਹੋਊਗਾ ਨਾ ਤੇ ਮੈਨੂੰ ਫੋਨ ਕਰਦੀ।
ਵੇ ਮੇਰੀ ਗੱਲ ਸੁਣ ਇਹਨਾਂ ਦੇ ਪਿੱਛੇ ਲੱਗ ਕੇ ਤੇ ਮੇਰੇ ਤੇ ਵਾਲੇ ਹੋਣ ਡਿਆ ਵਾ
ਮਾਤਾ ਪਿੱਛੇ ਲੱਗ ਕੇ ਮੈਂ ਕਿਹੜਾ ਘਰ ਲਟਾਤਾ ਵਾ? ਫਿਰ ਕੀ ਆ ਵਿਚਾਰੀ ਦਾ ਜਨਮ ਦਿਨ ਆ ਜੇ ਮਾਸਾ ਕੇਕ ਕੱਟ ਲਾਂਗੇ ਫਿਰ ਕੀ ਇਹਦੀ ਆਖਰ ਆ ਜੂਗੀ।
ਤੇ ਕੇਕ ਕੱਟੇ ਬਿਨਾਂ ਜਨਮ ਦਿਨ ਨਹੀਂ ਮਨਾਏ ਜਾਂਦੇ। ਮੈਨੂੰ ਤੇ ਰੋਣਾ ਇਸ ਗੱਲ ਦਾ ਆਉਂਦਾ ਵੀ ਮਹਾ ਮਰ ਕੇ ਮੈਂ ਘਰ ਬਣਾਇਆ ਵਾ ਤੇ ਹੁਣ ਜਾੜ ਦੇਣਾ ਪੁੱਤ ਤੂੰ ਜਾੜ ਦੇਣਾ ਵਾ।
ਅੱਛਾ ਚੱਲ ਛੱਡ ਚੱਲ ਛੱਡ ਕੇਕ ਨਹੀਂ ਕੱਟਦੇ ਤੂੰ ਦੱਸ ਕੀ ਕਰਨਾ
ਕਰਨਾ ਕੀ ਆ?
ਮੰਮੀ ਨੇ ਪਕੌੜੇ ਕੱਢ ਕੇ ਖਵਾਉਣੇ ਆ।
ਤੂੰ ਚੁੱਪ ਕਰ। ਜੇ ਮੈਂ ਗੱਲ ਕਰਨ ਡਿਆ ਨਾ ਤੇ ਚੁੱਪ ਕਰ ਜਾ। ਤੂੰ ਦੱਸ ਮਾਤਾ।
ਮੈਂ ਕੀ ਕਰਨਾ ਵਾ?
ਹਾਂ।
ਅਸੀਂ ਜਨਮ ਦਿਨ ਤੇ ਕਦੀ ਨਹੀਂ ਕੁਛ ਕਰਦੇ ਹੁੰਦੇ। ਚੁੱਪ ਕਰਕੇ ਤੇ ਗੁਰੂ ਘਰ ਜਾ ਕੇ ਮੱਥਾ ਟੇਕ ਆਓ ਬਸ ਠੀਕ ਵਾ।
ਅੱਛਾ ਮੱਥਾ ਟੇਕ ਲਿਆ ਅੱਛਾ ਉਸ ਤੋਂ ਬਾਅਦ?
ਉਸ ਤੋਂ ਬਾਅਦ ਕੀ ਕਰਨਾ ਵਾ ਰੋਟੀ ਪਾਣੀ ਰੋਜ਼ ਬਣਦਾ ਵਾ ਬਣਾਓ ਤੇ ਖਾਓ।
ਹੂੰ। ਹੂੰ ਅੱਛਾ ਸੇਮ ਡੇ ਉਹ ਰੱਖਣਾ ਵਾ?
ਉਹੋ ਹੀ ਰੱਖਣਾ ਵਾ। ਸਾਡੇ ਸਾਡੇ ਇਦਾਂ ਰਹਿੰਦੇ ਹੁੰਦੇ ਸੇਮ ਡੇ
ਤੁਸੀਂ ਇਦਾਂ ਕਰੋ ਸੈਰ ਤਿਆਰ ਹੋਵੋ। ਮਾਤਾ ਕੋ ਖਾਣਾ ਹੋਊ ਤੇ ਫੋਨ ਕਰਦੀ ਨਹੀਂ ਤੇ ਕੋਈ ਗੱਲ ਨਹੀਂ। ਸਤਿ ਸ੍ਰੀ ਅਕਾਲ ਚਲੋ ਯਾਰ ਉੱਠੋ ਕੋਈ ਗੱਲ ਨਹੀਂ।
ਹੱਦ ਹੋ ਗਈ ਤੇਰੇ ਵਾਲੀ। ਆ ਤੇ ਬਾਜੀ ਉਲਟੀ ਪੈ ਗਈ ਆ ਹੈ? ਮੇਰਾ ਪੋਤੀ ਨਹੀਂ ਮੇਰੇ ਕਹਿਣੇ ਵਿੱਚ। ਹੁਣ ਕਰਾਂ ਤੇ ਕਰਾਂ ਕੀ? ਪਰ ਇਹ ਕੰਮ ਇਹਨੇ ਚੰਗਾ ਨਹੀਂ ਕੀਤਾ। ਮੇਰੀ ਬੇਇੱਜ਼ਤੀ ਕਰਤੀ ਨਾ ਭੈਣ ਭਰਾਵਾਂ ਦੇ ਸਾਹਮਣੇ। ਮੈਂ ਹੁਣ ਕਰਾਂ ਤੇ ਕਰਾਂ ਕੀ? ਜੇ ਇਹਦੇ ਪਿਓ ਨੂੰ ਜਾ ਕੇ ਦੱਸਾਂ ਉਹਨੇ ਉਲਟਾ ਮੇਰੇ ਗਲ ਪੈਣਾ ਵਾ। ਮੈਂ ਹੁਣ ਕਿਹਦੇ ਨਾਲ ਗੱਲ ਕਰਾਂ? ਤੇ ਇੱਕ ਆ ਜਿਹੜੀ ਪ੍ਰਭ ਵਾ ਇਹ ਵੀ ਦਫਾ ਹੋਈ ਰਹਿੰਦੀ ਕਦੀ ਕਿਤੇ ਤੇ ਕਦੀ ਕਿਤੇ। ਹੁਣ ਮੈਂ ਗੱਲ ਕਰਾਂ ਤੇ ਕਰਾਂ ਕਿਹਦੇ ਨਾਲ? ਕਿਹਦੇ ਨਾਲ ਢਿੱਡ ਫੁੱਲਾਂ ਆਪਣਾ ਜਾ ਕੇ ਮੈਂ? ਪਰ ਜੇ ਇਹ ਚਲ ਗਿਆ ਨਾ ਇਹਨਾਂ ਨੂੰ ਬਾਹਰ ਖਾਣੇ ਤੇ ਲੈ ਕੇ ਤੇ ਫਿਰ ਮੇਰੀ ਇੱਜ਼ਤ ਕੋਈ ਨਹੀਂ ਰਹਿਣੀ। ਹੁਣ ਕੀ ਕਰਾਂ? ਚੱਲ ਸੋਚਨੀ ਆ ਕੁਛ ਨਾ ਕੁਛ। ਮੈਂ ਵੀ ਨਹੀਂ ਏਦਾਂ ਹੋਣ ਦੇਣਾ।
ਉੱਠੋ ਤਾਂ ਗੱਲ ਕਰਨੀ ਤੁਹਾਡੇ ਨਾਲ ਕੋਈ ਮੈਂ।
ਕੀ ਹੁਣ ਨਵੀਂ ਤਾਜੀ ਹੈਗੀ ਆ?
ਨਵੀਂ ਤਾਜੀ ਕਾਹਦੀ ਆਉਣੀ ਆ?
ਹੈਂ?
ਜਿਹੜੇ ਸਾਡੇ ਘਰ ਕੰਮ ਹੋਣ ਡੇ ਆ ਨਾ ਅਲੋਕਾਰ ਹੀ ਆ ਸਾਰੇ।
ਉਹ ਕੀ ਹੋ ਗਿਆ ਹੁਣ ਦੱਸਿਆ ਵੀ?
ਦੱਸ ਦਿੰਨੀ ਆ ਹੌਸਲਾ ਕਰੋ। ਇੱਕ ਗੱਲ ਸੁਣ ਲਓ ਮੇਰੀ ਜੇ ਮੇਰੇ ਗਲ ਪਏ ਨਾ ਫਿਰ ਮੇਰੇ ਤੋਂ ਬੁਰਾ ਨਹੀਂ ਜੇ ਕੋਈ ਵੀ।
ਜੇ ਤੇ ਗੱਲ ਹੋਈ ਕੋਈ ਹਿਸਾਬ ਦੀ ਫਿਰ ਤੇ ਕੋਈ ਗੱਲ ਇਤਨਾ ਹੀ ਰਹੂਗੀ। ਤੇ ਜੇ ਗੱਲ ਵਤਰੋਂ ਗਾਂ ਨਾ ਗਈ ਫਿਰ ਤੇ ਗੱਲ ਪੈਣਾ ਪੈਣਾ।
ਕਿਹੜੀ ਗੱਲੋਂ ਗਲ ਪੈਣਾ ਵਾ? ਜੇ ਤੁਸੀਂ ਮੇਰਾ ਸਾਥ ਨਹੀਂ ਦੇਣਾ ਤੇ ਕਿੰਨੇ ਦੇਣਾ ਵਾ? ਮੁੰਡਾ ਤਾਂ ਅੱਗੇ ਮੇਰਾ ਨਹੀਂ ਰਿਹਾ ਉਹ ਤਾਂ ਅੱਗੇ ਉਹਦੇ ਪਿੱਛੇ ਲੱਗ ਗਿਆ ਵਾ।
ਥੋੜਾ ਟਾਈਮ ਸਾਥ ਤੇਰਾ ਦਿੱਤਾ ਵਾ ਹੁਣ ਤੇਰੇ ਕੰਮ ਆਪ ਨਹੀਂ ਸਾਥ ਲੈਣ ਵਾਲੇ ਤੇ ਮੈਂ ਕੀ ਕਰਾਂ?
ਮੇਰੀ ਗੱਲ ਤਾਂ ਸੁਣ ਲਓ ਪਹਿਲਾਂ ਪੂਰੀ। ਅੱਜ ਨਾ ਜਨਮ ਦਿਨ ਆ ਮਹਾਰਾਣੀ ਦਾ।
ਇਹ ਤਾਂ ਆਪਣੀ ਦਲਜੀਤ ਦਾ?
ਆਹੋ।
ਹੈ ਤੇਰਾ ਦਿਮਾਗ ਖਰਾਬ। ਹੁਣ ਦੱਸਣ ਦੀ ਪਕੌੜੇ ਚਾਰ ਕੱਢਣੇ ਨਾਲੇ ਸਵੇਰ ਦੀ ਮੈਨੂੰ ਦੱਸਦੀ ਮੈਂ ਹੋਰ ਕੋ 10 ਚੀਜ਼ਾਂ ਲੈ ਕੇ ਆਉਂਦਾ।
ਅੱਛਾ ਪਕੌੜੇ ਨਹੀਂ ਮੈਂ ਹੋਰ ਵੀ ਕੋਈ ਕੱਢ ਕੇ ਖਵਾ ਲਈ ਨੂੰ ਸਗਾਤ ਨੂੰ ਮੈਂ। ਮੇਰੇ ਮੁੰਡੇ ਨੂੰ ਤੇ ਮਗਰ ਲਾ ਲਿਆ ਉਹਨੇ।
ਪਹਾੜੀਆਂ ਸਗਾਤ ਵਾਲੀਆਂ ਗੱਲਾਂ ਨਾ ਕਿਤੇ ਉਹਦੇ ਕੰਨੀ ਨਾ ਪੈ ਜਾਣ। ਉਹਨੇ ਮੁੜ ਕੇ ਤੈਨੂੰ ਕਹਿਣ ਆਪਣਾ ਹੀ ਆ, ਠੀਕ ਆ ਜੇ ਚੰਗੀ ਆ ਤਾਂ ਉਹਨੂੰ ਚੰਗੀ ਰਹਿਣ ਦੇ।
ਐਵੇਂ ਕਹਿਣ ਡੈ ਆਪਣਾ। ਚੰਗੀ ਰਹਿਣ ਦੇ ਉਹਨੂੰ। ਮੇਰੀ ਗੱਲ ਤੇ ਪੂਰੀ ਸੁਣ ਲਓ।
ਹਾਂ।
ਕਹਿੰਦਾ ਭਰਾ ਆਂਦਾ ਮੈਂ ਨਾ ਕੇਕ ਲੈ ਕੇ ਆਉਣਾ ਵਾ। ਮੈਂ ਤੇ ਦੇਤਾ ਜਵਾਬ। ਮੈਂ ਖਬਰਦਾਰ ਜੇ ਸਾਡੇ ਘਰ ਕੇਕ ਲੈ ਕੇ ਆਇਆ ਤੇ ਸਾਡੇ ਘਰ ਨਹੀਂ ਰਿਵਾਜ ਹੈ ਕਿ ਕੇਕ ਕੱਟਣ ਦੇ।
ਤੇ ਮੇਰੀ ਗੱਲ ਸੁਣ ਕੇਕ ਉਹਦੇ ਭਰਾ ਨੇ ਲੈ ਕੇ ਆਉਣਾ ਸੀ ਕੋਲਡ ਡਰਿੰਕ ਉਹਨੇ ਲੈ ਕੇ ਆਉਣਾ ਸੀ। ਤੇ ਤੇਰਾ ਦਿਮਾਗ ਖਰਾਬ ਆ, ਤੂੰ ਵਿੱਚ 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 ਕਰਦੀ ਫਿਰਦੀ ਆ।
ਮੇਰੀ ਸੁਣੋ ਗੱਲ ਮੇਰੇ ਸੱਸ ਸਹੁਰੇ ਨੇ ਮੇਰੇ ਜਨਮ ਦਿਨ ਮਨਾਏ ਨਹੀਂਗੇ ਠੀਕ ਵਾ ਨਾ? ਉਹ ਆਂਦੇ ਹੁੰਦੇ ਸੀਗੇ ਵੀ ਇਹ ਚੋਚਲੇ ਹੁੰਦੇ ਆ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ।
ਉਹ ਮੇਰੀ ਗੱਲ ਸੁਣ ਸਾਡੇ ਬਾਰੇ ਪਹਿਲੇ ਚ ਕੌਣ ਇਤਨਾ ਕਰਦਾ ਹੁੰਦਾ ਗਾੜੀ ਮਾਡਰਨ ਜ਼ਮਾਨਾ ਆ ਗਿਆ ਨਿਆਣੇ ਤੇ ਮਿੰਟ ਮਿੰਟ ਦੇ ਇਹੋ ਜਿਹੇ ਕੰਮ ਕਰਦੇ ਆ।
ਤੇ ਆਪਣੇ ਮੁੰਡੇ ਦੀ ਸੁਣ ਲਓ।
ਹਾਂ।
ਆਂਦਾ ਚੱਲ ਕੋਈ ਗੱਲ ਨਹੀਂ ਚਲੋ ਤੁਹਾਨੂੰ ਅੱਜ ਬਾਹਰ ਖਾਣਾ ਖਵਾਲ ਕੇ ਲਿਆਉਣਾ ਵਾ। ਤੁਹਾਡਾ ਕੀ ਇਰਾਦਾ ਵਾ? ਜਿਹੜੇ ਪਾਈ ਪਾਈ ਕਰਕੇ ਜੋੜੇ ਆ ਪੈਸੇ ਮੈਂ ਇਦਾਂ ਹੀ ਉੱਜੜਦੇ ਵੇਖਦੀ ਰਵਾਂ ਹੈ?
ਉਹ ਯਾਰ ਤੇਰੇ ਕਿਤੇ ਨਹੀਂ ਜਾਂਦੇ ਪੈਸੇ ਮੈਨੂੰ ਗੱਲ ਦਾ ਪਤਾ ਵਾ ਨਾ ਅਰਮਾਨ ਕਰੀਦਾ ਹੁੰਦਾ ਵਾ।
ਆਪਣੇ ਮੁੰਡੇ ਨੂੰ ਇੱਕ ਗੱਲ ਕਹਿ ਦੋ ਵੀ ਜੇ ਅੱਜ ਘਰੋਂ ਬਾਹਰ ਚਲ ਗਿਆ ਨਾ ਲੈ ਕੇ ਉਹਨਾਂ ਨੂੰ ਫਿਰ ਮੇਰੀ ਇਸ ਗੱਲ ਵਿੱਚ ਬੇਇੱਜ਼ਤੀ ਆ ਤੇ ਮੈਂ ਨਿਕਲ ਜਾਣਾ ਜੇ ਘਰੋਂ।
ਮੇਰੀ ਗੱਲ ਸੁਣ ਉਹ ਕੁੜੀ ਦਾ ਤਾਂ ਹੱਥ ਸੜਿਆ ਵਾ ਤੇ ਤੂੰ ਪਨੀਰ ਦੀ ਸਬਜ਼ੀ ਬਣਾ ਲਾ ਕੋਈ ਦਾਲ ਧਰ ਲਾ ਮਾਵਾਂ ਦੀ। ਉਹਨਾਂ ਤੇ ਘਰ ਜਾਣਾ ਹੀ ਜਾਣਾ ਬਾਹਰ ਉਹਨੇ ਹੱਥ ਨੂੰ ਲੈ ਕੇ ਕਿੱਥੋਂ ਖਾਣਾ ਤੂੰ ਰੋਟੀਆਂ ਕਿੱਥੋਂ ਲਾ ਕੇ ਦੇਣੀਆਂ ਉਹਨਾਂ ਨੂੰ?
ਤੇ ਮੈਂ ਲਾ ਦੂੰਗੀ ਰੋਟੀਆਂ।
ਉਹ ਜਾਣਦੇ ਤੇਰੇ ਮੈਂ ਜਾਣਨਾ ਵੱਡੀਆਂ ਰੋਟੀਆਂ ਲਾਉਣ ਵਾਲੀ ਨੂੰ। ਇੰਨੇ ਜੋਗੀ ਹੁੰਦੀ ਨਾ ਤੇ ਆ ਘਰ 'ਚ ਇੰਨਾ ਗੰਦ ਨਾ ਹੀ ਹੁਣ ਤੱਕ ਪੈਂਦਾ।
ਮੇਰੀ ਗੱਲ ਸੁਣੋ ਧਿਆਨ ਨਾਲ। ਮੈਂ ਤੇ ਕਹਿੰਦੀ ਸੀ ਸ਼ਾਇਦ ਤੁਸੀਂ ਮੇਰੇ ਵੱਲ ਦੀ ਕੋਈ ਗੱਲ ਕਰੋਗੇ ਮੈਨੂੰ ਸਮਝੋਗੇ ਪਰ ਤੁਸੀਂ ਨਹੀਂ ਮੈਨੂੰ ਸਮਝਿਆ। ਕੋਈ ਨਹੀਂ ਕਰ ਲਓ ਆਪਣੀਆਂ ਮਰਜ਼ੀਆਂ। ਜਿੱਦਣ ਮੈਂ ਆਪਣੀ ਮਰਜ਼ੀ ਕੀਤੀ ਫਿਰ ਪਤਾ ਲੱਗਣਾ
ਤੂੰ ਤੂੰ ਦਾਲ ਸਬਜ਼ੀ ਬਣਾ ਕੇ ਤੇ ਮੈਨੂੰ ਦੱਸ ਦੇ ਆ ਆਖਾਂ ਦੇ ਬੂਹੇ ਪੈਰ ਥਾਂ ਕਰ ਦੇਣਗੇ ਤੇ ਕਹਿੰਦੀ।
ਕਰ ਜਾਣਗੇ ਇੱਥੇ।
ਘਰ ਨਾ ਆਪ ਕੱਖ ਨਾ ਕੇ ਉਹਨੂੰ ਕਰਨ ਦੇਣਾ ਉਹਨਾਂ ਬਾਹਰ ਜਾ ਕੇ ਖਾਣੀ ਆ ਹੈ? ਕਰਦੀ ਕੀ ਫਿਰਦੀ ਐ? ਹੱਦ ਹੋਈ ਆ।
ਡੈਡੀ ਕੀ ਗੱਲਾਂ ਕਰੀ ਜਾਂਦੇ ਜੇ?
ਉਹ ਯਾਰ ਗੱਲਾਂ ਕੀ ਕਰਨੀਆਂ ਵਾ? ਆ ਮਾਤੇ ਦਾ ਦਿਮਾਗ ਖਰਾਬ ਹੋ ਗਿਆ ਯਾਰ।
ਮੈਂ ਸੁਣ ਲਿਆ ਡੈਡੀ ਸਾਰਾ ਕੁਝ ਹੁਣ ਤੁਸੀਂ ਦੱਸੋ ਕਿੱਦਾਂ ਹੋਣੀ ਚਾਹੀਦੀ ਆ
ਉਹ ਮੇਰੀ ਗੱਲ ਸੁਣ ਲਓ ਘਰ 'ਚ ਕਪੱਤ ਨਾ ਪਾਇਓ ਅੱਜ ਦੀ ਦਿਹਾੜੀ ਨਾ ਜੋ ਵੀ ਘਰ ਬਣਿਆ ਨਾ ਦਾਲ ਚੌਲ ਇਹਨਾਂ ਰੋਟੀ ਪਾਣੀ ਖਾ ਕੇ ਤੇ ਲੰਮੇ ਪੈ ਜਾਓ ਤੇ ਸਵੇਰੇ ਭਾਵੇਂ ਸਵਖਤੇ ਜਿੱਥੇ ਮਰਜ਼ੀ ਚਲ ਜਿਓ ਠੀਕ ਨੀ?
ਠੀਕ ਆ।
ਉਹਦਾ ਵੀ ਹੌਸਲਾ ਰਹਿ ਰਹਿ ਜੂ ਤੇ ਸਾਡੀ ਵੀ ਰਹਿ ਜੂਗੀ ਠੀਕ ਆ?
ਠੀਕ ਆ।
ਤੂੰ ਮੇਰੇ ਕੋਲ ਮੇਰੇ ਕੋਲ ਫੜੀ ਸਵੇਰੇ ਪੈਸੇ ਜਿੱਥੇ ਮਰਜ਼ੀ ਚਲ ਜੀ।
ਉਹ ਵੀ ਚਲੋ ਕੱਲ ਜਾਂ ਪਰਸੋਂ ਨੂੰ ਚੱਲ ਜਾਂਗੇ।
ਉਹ ਯਾਰ ਮੇਰੀ ਸੁਣ ਲੈ ਗੱਲ ਸਾਡੇ ਬਾਰੇ ਪਹਿਰੇ ਕੌਣ ਜਨਮ ਦਿਨ ਮਨਾਉਂਦਾ ਹੁੰਦਾ ਸੀ ਕਿਸੇ ਦੇ ਠੀਕ ਨਹੀਂ ਤੇ ਗਾੜੀ ਹੁਣ ਇਹ ਆ ਵੀ ਚਲੋ ਹੁਣ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਵਾ।
ਬਾਪੂ ਚਲੋ ਆਪਾਂ ਤੇ ਆ ਚੱਲੇ ਆ ਜਰਾ। ਲੋਕ ਤੇ ਬੜਾ ਕੁ ਕਰਦੇ ਮੈਂ ਤਾਂ ਚਲੋ ਜਨਮ ਦਿਨ ਵਾਲਾ ਦਿਨ ਗਿਆ ਵਾਂ।
ਉਹੋ ਤੇ ਗੱਲ ਆ ਮੈਨੂੰ ਪਤਾ ਵਾ ਲੋਕੀ ਤੇ ਕਿੰਨੇ ਕਿੰਨੇ ਦਿਨ ਘਰ ਹੀ ਨਹੀਂ ਆਉਂਦੇ ਤੂੰ ਤੇ ਫਿਰ ਵੀ ਚੰਗਾ।
ਚਲੋ ਨਹੀਂ ਜਾਂਦੇ ਗੁਰਦੁਆਰੇ ਮੱਥਾ ਟੇਕ ਆਉਂਦੇ ਆ।
ਆ ਚੱਲ ਇਸ ਤਰ੍ਹਾਂ ਕਰ ਲੈ ਫਿਰ। ਹਾਂ ਹੁਣ ਫਿਰ ਕੀ ਕਰਨਾ ਫਿਰ? ਮੈਂ ਕਹਿੰਦਾ ਵੀ ਘਰ ਦੀ ਲੜਾਈ ਚੰਗੀ ਨਹੀਂ ਚੌਵੀ ਘੰਟੇ ਉਹਦਾ ਹੋ ਗਿਆ ਦਿਮਾਗ ਖਰਾਬ ਮਾਂ ਤੇਰੀ ਦਾ ਠੀਕ ਆ।
ਕੋਈ ਗੱਲ ਨਹੀਂ। ਚਲੋ ਨਹੀਂ ਜਾਂਦੇ।
ਇੱਕ ਪਾਗਲ ਹੋ ਗਿਆ ਸਾਰੇ ਪਾਗਲ ਹੋਇਆ ਨਹੀਂ ਕੰਮ ਚੱਲਦਾ ਹੁੰਦਾ। ਠੀਕ ਆ ਨਾ? ਅਸੀਂ ਵੀਹਾਂ ਲੋਕਾਂ ਦੇ ਫੈਸਲੇ ਕਰਾਉਂਦੇ ਅਸੀਂ ਆਪਣੇ ਘਰ ਦਾ ਨਹੀਂ ਕਰ ਸਕਦੇ।
ਚਲੋ। ਚਲੋ ਕੋਈ ਗੱਲ ਨਹੀਂ ਆ ਨਹੀਂ ਜਾਂਦੇ।
ਆਹੋ ਚੱਲ ਵੇਖ ਲੈ ਫਿਰ ਹੈਂ। ਵੇ ਯਾਰ ਮੁੰਡਾ ਕਿੱਡਾ ਚੰਗਾ ਹੀ ਹੈ ਉਸ ਵੇਲੇ ਮੰਨ ਕੇ ਕਹਿੰਦਾ ਚੱਲ ਇਤਨਾ ਇਤਨਾ ਕਰ ਲਓ। ਉਹਨੂੰ ਪਤਾ ਨੀ ਕੀ ਤਾਮਚੀ ਚੜੀ ਰਹਿੰਦੀ ਚੌਵੀ ਘੰਟੇ ਹਰ ਲੋ ਹਰ ਲੋ ਫੜ ਲੋ ਫੜ ਲੋ ਬਸ ਇਹੋ ਕੋਈ ਆਹ ਹੋ ਗਿਆ ਉਹ ਹੋ ਗਿਆ। ਜਾਣ ਵੀ ਦੇ ਦਿੰਦਾ ਗੱਲ ਨੂੰ ਪਤਾ ਨਹੀਂ ਕਿੱਥੇ ਦਿਮਾਗ ਹੈ ਜਨਾਨੀ ਦਾ ਕਿਤੇ ਖਾ ਲਿਆ ਕਿ ਚੀਜ਼ ਨੇ।
ਭੈਣ ਸਾਰਾ ਮੂਡ ਖਰਾਬ ਕਰਤਾ ਵੇਖ ਲਾ।
ਸਹੀ ਗੱਲ ਆ। ਮੇਰਾ ਤੇ ਆਪ ਨੀ ਹੁਣ ਦਿਲ ਕਰਦਾ ਜਾਣ ਨੂੰ।
ਮੈਂ ਤਾਂ ਬਾਹਰੋਂ ਕਿੰਨਾ ਕੁ ਸੋਚ ਕੇ ਆਇਆ ਸੀ ਵੀ ਇੱਦਾਂ ਦਾ ਕਰਾਂਗੇ ਤੇ ਸਾਰਾ ਮੂਡ ਖਰਾਬ ਕਰਤਾ ਵਾ।
ਤੈਨੂੰ ਪਤਾ ਹੀ ਆ ਘਰ ਦੇ ਹਾਲ ਦਾ।
ਚੱਲ ਕੋਈ ਨਹੀਂ ਹੁਣ ਜਿੱਦਣ ਹੁਣ ਪਿੰਡ ਆਏਗੀ ਨਾ ਉਦਣ ਫੇਰ ਕਰ ਲਾਂਗੇ ਹੈਂ ਕੋਈ ਗੱਲ ਆਹ ਬਾਕੀ ਭਾਈ ਵਾਲਿਆਂ ਦੇ ਕਹਿੰਦੇ ਆ ਵੀ ਹੁਣ ਅਸੀਂ ਕਿਤੇ ਜਾਣ ਜੁਗਣਾ।
ਹਾਂ ਉਦਣ ਜਾਵਾਂਗੇ। ਚੱਲ ਆ ਲੈਂਦੇ ਗੁਸ਼ਰਨ ਨੂੰ ਕਹਿੰਦੀ ਹਾਂ ਉਹੀ ਕਹਿੰਦੀ
ਕੀ ਗੱਲਾਂ ਕਰੀ ਜਾਂਦੇ ਭੈਣ ਭਰਾ ਦੋਵੇਂ?
ਕੁਛ ਨੀ ਇਹੀ ਕਹਿਣਾ ਤੁਹਾਨੂੰ ਵੀ ਨਹੀਂ ਜਾਣਾ ਹੈਗਾ ਕਿਤੇ ਵੀ ਹੁਣ।
ਉਹ ਨਹੀਂ ਭਾਜੀ। ਰਹਿਣ ਤੋਂ ਪਰਾਂ ਕੀ ਫਾਇਦਾ ਘਰ ਲੜਾਈ ਪਾ ਕੇ ਗਏ ਤੇ ਕੀ ਗਏ ਫਿਰ।
ਨਹੀਂ ਜਾਣਾ ਤੇ ਖੈਰ ਤਾਂ ਆਪਾਂ ਹੈਗਾ ਵਾ। ਅੱਜ ਨਹੀਂ ਨਾ ਜਾਣਾ ਤਾਂ ਆਪਾਂ ਕੱਲ ਪਰਸੋਂ ਦਾ ਪ੍ਰੋਗਰਾਮ ਬਣਾਉਂਦੇ ਆ।
ਮੰਮੀ ਨੂੰ ਪਤਾ ਲੱਗ ਗਿਆ ਫੇਰ ਲੜਾਈ ਪੈ ਜੂਗੀ।
ਮੰਮੀ ਨੂੰ ਪਤਾ ਨਹੀਂ ਲੱਗਣਾ ਠੀਕ ਆ? ਮੰਮੀ ਨੂੰ ਹੁਣ ਆਪਾਂ ਕਹਿਣਾ ਆਪਾਂ ਕੁਝ ਨਹੀਂ ਕਰਨਾ। ਆਪਾਂ ਚੁੱਪ ਚਪੀਤਾ ਕੇ ਬਹਾਨੇ ਨਾਲ ਚੱਲ ਜਾਣਾ ਡੈਡ ਨੂੰ ਪੁੱਛ ਲਿਆ ਡੈਡ ਨਾਲ ਹੋ ਗਈ ਆ ਮੇਰੀ ਗੱਲ ਠੀਕ ਆ?
ਠੀਕ।
ਸੈਰਸ ਤੈਨੂੰ ਆਪਾਂ ਘਰੋਂ ਲੈ ਲਾਂਗੇ ਠੀਕ ਆ?
ਠੀਕ ਆ ਭਾਜੀ।
ਤੇ ਪਾਰਟੀ ਆਪਾਂ ਕਰਨੀ ਆ ਬਾਕੀ ਮੰਮੀ ਦਾ ਨਾ
ਯਾਰ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਵਿਚਾਰਾ ਆਉਂਦਾ ਮੰਮੀ ਕੋਈ ਨਾ ਕੋਈ ਗੱਲ ਤੋਂ ਲੜਾਈ ਪਾ ਦਿੰਦੀ ਆ।
ਉਹ ਨਹੀਂ ਕੋਈ ਗੱਲ ਨੀ ਉਹਨੂੰ ਪਤਾ ਵਾ ਉਹ ਸਿਆਣਾ ਵਾ। ਸੈਰਸ ਮੰਮੀ ਦੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਨਾ।
ਨਹੀਂ ਨਹੀਂ ਭਾਜੀ ਮੈਂ ਨਹੀਂ ਕਰਦਾ।
ਠੀਕ ਆ ਮੈਂ ਹੈਗਾ ਵਾਂ ਨਾ ਬਸ ਤੂੰ ਟੈਨਸ਼ਨ ਨਾ ਲਈ ਠੀਕ ਆ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ ਕੋਈ ਗੱਲ ਨਹੀਂ ਭਾਜੀ।
ਆਹੋ ਤੇ ਕੋਈ ਗੱਲ ਨਹੀਂ ਆ ਆਪਾਂ ਜਾਣਾ ਹੁਣ ਦਲਜੀਤ।
ਤੁਸੀਂ ਕਿਉਂ ਬਹਾਨਾ ਮਾਰ ਕੇ ਆ ਰਹੇ ਹੋ ਘਰੋਂ?
ਠੀਕ ਠੀਕ।
ਉਹ ਮੈਂ ਸਾਂਭ ਲੂੰਗਾ ਆਪੇ ਡੈਡੀ ਮੇਰੇ ਨਾਲ ਹੀ ਆ ਤੇ ਹੁਣ ਤੂੰ ਤਿਆਰ ਹੋ ਜਾ ਗੁਰਦੁਆਰੇ ਮੱਥਾ ਟੇਕ ਆਈਏ
ਆਹੋ। ਹਾਂ ਹਾਂ।
ਚਲੋ ਨਾਲੇ ਸੈਰਸ ਨੂੰ ਘੁਮਾ ਲਿਆਉਂਦੇ ਹਾਂ।
ਠੀਕ ਆ? ਸੈਰਸ ਨੂੰ ਲੈ ਆਈਏ ਨਾਲ ਸੈਰਸ ਤਿਆਰ।
ਆਹੋ ਮੈਂ ਤਿਆਰ ਹੀ ਆ ਜਾ ਭੈਣ ਹੋਇਆ ਤੂੰ ਤਿਆਰ ਹੈਂ।
ਹਾਂ ਮੈਂ ਚੱਲੂਗੀ।
ਚੱਲ ਯਾਰ ਇਹ ਵੀ ਗੱਲ ਸਹੀ ਹੈ ਪਰਸੋਂ ਜਾ ਕੇ ਮਨਾ ਲਾਂਗੇ ਜਨਮ ਦਿਨ ਅੱਜ ਰਹਿਣ ਦਿੰਦੇ ਆ ਨਾਲੇ ਇਹਦੀ ਮੰਮੀ ਖੁਸ਼ ਰਹੂਗੀ।
ਇੰਨੀ ਬੇਇੱਜ਼ਤੀ ਇੰਨੀ ਬੇਇੱਜ਼ਤੀ ਕੋਈ ਕਰਦਾ ਆਪਣੀ ਮਾਂ ਦੀ? ਹੁਣ ਮੇਰੀ ਇੱਜ਼ਤ ਕੀ ਰਹਿ ਜਾਣੀ ਆ? ਨਾਲੇ ਮੇਰੀ ਨੌਂ ਨੇ ਅੱਖਾਂ ਵਿਖਾਲਿਆ ਕਰਨੀਆਂ ਹੁਣ ਮੈਨੂੰ। ਤੇ ਇੱਕ ਉਹਦਾ ਭਰਾ ਹੀ ਉਹ ਜਿਹੜਾ ਅੱਗੇ ਇੱਕ ਟਕੇ ਟਕੇ ਦੀਆਂ ਗੱਲਾਂ ਕਰਦਾ ਵਾ, ਉਹਨੇ ਹੁਣ ਘੱਟ ਕਰਨੀ ਆ? ਉਹ ਤੇ ਤਾੜੀਆਂ ਮਾਰ ਮਾਰ ਹੱਸਦੇ ਹੋਣੇ ਅੰਦਰ ਜਾ ਕੇ ਵੀ ਚੰਗਾ ਹੋਇਆ ਇਹਦੀ ਬੇਇੱਜ਼ਤੀ ਹੋਈ ਆ। ਹੁਣ ਨਾ ਮੇਰਾ ਟਾਈਮ ਆ ਗਿਆ ਐਕਟਿੰਗ ਕਰਨ ਦਾ। ਜੇ ਇਹ ਵੀ ਘਰੋਂ ਬਾਹਰ ਪੈਰ ਪਾਊਗਾ ਨਾ ਤੇ ਫੇਰ ਵੇਖੀ। ਏਦਾਂ ਕਰਦੀ ਆ, ਦਾਲ ਤੇ ਬਣ ਗਈ ਆ, ਚੁੱਪ ਕਰਕੇ ਤੇ ਰੋਟੀ ਪਾ ਕੇ ਤੇ ਖਾ ਲੈਣੀ ਆ। ਮੇਰੇ ਕੋਲ ਇੰਨਾ ਚਿਰ ਭੁੱਖੀ ਵੀ ਨਹੀਂ ਰਿਹਾ ਜਾਣਾ। ਭੁੱਖੇ ਰਹਿਣ ਦਾ ਨਾਟਕ ਕਰਨਾ ਕਿਹੜਾ ਸੌਖਾ ਵਾ। ਕਿਹੜਾ ਕਿ ਆਉਂਦਿਆ ਵਾ। ਛੇਤੀ ਛੇਤੀ ਰੋਟੀ ਖਾ ਕੇ ਨਾ ਜਾ ਕੇ ਅੰਦਰ ਲੰਮੇ ਪੈ ਜਾਣੀ ਆ। ਆਇਆ ਨਹੀਂ ਕੋਈ ਵੀ ਅਜੇ ਤੱਕ ਹੈ। ਮੈਂ ਤੇ ਕਿਹਾ ਸੀ ਕੋਈ ਤਰਲੇ ਤੁਰਲੇ ਮਾਰਨ ਆਊਗਾ, ਕੋਈ ਗੱਲ ਨਹੀਂ, ਆਊਗਾ ਹੀ ਕੋਈ।
ਉਹ ਮੇਰੀ ਗੱਲ ਸੁਣ। ਕੀ ਗੱਲ ਹੋ ਗਈ ਤੇ ਲੰਮੇ ਪੈ ਗਈ ਆਣ ਕੇ? ਰੋਟੀ ਨਹੀਂ ਖਾਣੀ? ਉਹ ਮੈਂ ਕਹਿਣ ਡਿਆ।
ਹਾਂਜੀ।
ਰੋਟੀ ਨਹੀਂ ਖਾਣੀ?
ਮੈਂ ਨਹੀਂ ਜੀ ਰੋਟੀ ਖਾਣੀ ਠੀਕ ਵਾ ਨਾ?
ਕੀ ਗੱਲ ਵਾ?
ਮੇਰੀ ਹੋਈ ਆ ਬੇਇੱਜ਼ਤੀ।
ਹਾਂ।
ਮੇਰੇ ਪੁੱਤ ਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ ਰੋਟੀ ਮੈਨੂੰ ਲੰਘਦੀ ਆ ਏਦਾਂ ਹੀ ਮਰ ਜਾਣਾ ਅੰਦਰੇ ਭੁੱਖੀ ਨੇ ਮੈਂ।
ਯਾਰ ਜਿਹਦੇ ਲਾਗੇ ਜਾਂਦਾ ਵਾ ਨਾ ਉਹ ਵੱਧ ਤੋਂ ਵੱਧ ਵਾ। ਕੋਈ ਘੱਟ ਨਹੀਂ ਹੈ ਘਰ ਦੇ ਵਿੱਚ। ਹੋਇਆ ਕੀ ਦੱਸ ਰਹੀ
ਤੁਹਾਨੂੰ ਨਹੀਂ ਪਤਾ ਕੀ ਹੋਇਆ ਵਾ? ਮੇਰੀ ਨੂੰਹ ਦੇ ਸਾਹਮਣੇ ਬੇਇੱਜ਼ਤੀ ਕੀਤੀ ਉਹਦੇ ਭਰਾ ਦੇ ਸਾਹਮਣੇ ਬੇਇੱਜ਼ਤੀ ਕੀਤੀ ਮੇਰੇ ਪੁੱਤ ਨੇ ਹੈ? ਹੁਣ ਤੁਸੀਂ ਕਹਿੰਦੇ ਜੇ ਰੋਟੀ ਖਾ ਲਾ ਮੈਂ ਤਾਂ ਰੋਟੀ ਕਦੀ ਵੀ ਨਹੀਂ ਖਾਂਦੀ ਇਹ ਤਾਂ ਭੁੱਖੀ ਮਰ ਜਾਊਂਗੀ ਪਰ ਰੋਟੀ ਨਹੀਂ ਹੁਣ ਮੈਂ ਖਾਣੀ।
ਨਹੀਂ ਗੱਲ ਕੋ ਤੂੰ ਵੀ ਚਵਲ ਕੀਤੀ ਹੋਣੀ ਹੈ ਤਾਂ ਹੀ ਆ। ਤਾਂ ਹੀ ਬੀਤੀ ਹੋਈ ਹੈ।
ਗੱਲਾਂ ਤੇ ਉਹ ਹੋਈਆਂ ਜਾਣ ਤੋਂ ਜਨਮ ਦਿਨ ਤੋਂ ਹੀ ਹੋਰ ਮੈਂ ਕੀ ਕਿਹਾ ਕਿਸੇ ਨੂੰ?
ਤੇ ਉਹਨਾਂ ਜਿੱਦ ਕੀਤੀ ਵੀ ਜਾਣਾ ਵਾ?
ਮੈਨੂੰ ਕੀ ਪਤਾ ਤਿਆਰ ਹੋਏ ਹੋਣੇ ਜਾਣ ਵਾਸਤੇ ਪਰ ਮੈਂ ਨਹੀਂ ਜੇ ਰਹਿਣਾ।
ਤੂੰ ਪਹਿਲਾਂ ਸ਼ਾਮਾਂ ਤੱਕ ਵੇਖ ਤੇ ਲੈਂਦੀ ਵੀ ਜਾਂਦੇ ਕਿੱਥੇ ਆ ਉਹ। ਤੂੰ ਖਲਾਰਾ ਪਾਉਣ ਦੀ ਕੀਤੀ ਛੇਤੀ ਨਾ ਹੈ?
ਕਾਹਦਾ ਖਲਾਰਾ ਪਾਤਾ ਮੈਂ?
ਕਾਹਦਾ ਖਲਾਰਾ ਪਾਤਾ ਕਰਦੀ ਕੀ ਫਿਰਦੀ ਆ
ਆ ਜੋੜੇ ਹੱਥ ਜਾਓ ਮਰਨ ਦੋ ਮੈਨੂੰ।
ਮੰਦੋ ਤੈਨੂੰ ਇੱਥੇ। ਤੇ ਮਰ ਜਾਂਗੇ ਇੱਥੇ ਮੇਲੇ ਲੱਗਣੋਂ ਹਟ ਜਾਣੇ ਆ। ਪਾਣੀ ਤੂੰ ਕਿੱਡਾ ਕੁ ਪਹਾੜ ਸੰਭਿਆ ਥਾਂ ਨੂੰ ਹੈ?
ਕੋਈ ਗੱਲ ਨਹੀਂ ਮੈਂ ਤੁਹਾਨੂੰ ਸੱਦਿਆ ਸੀ ਮੇਰੇ ਲਾਗੇ ਆਓ ਤੇ ਮੈਨੂੰ ਠਾਲੋ ਆਣ ਕੇ।
ਉਹ ਮੈਂ ਤਾਂ ਕਿਹਾ ਰੋਟੀ ਝੁਲਸ ਲਾ ਕਿਤੇ ਮਰਨਾ ਜਾਏ ਕਿਤੇ ਗਰਮੀ ਇਹਦੇ ਗੋਡੇ ਗੋਡੇ ਭੈਣ ਡਈ ਉੱਤੋਂ।
ਮੈਂ ਨਹੀਂ ਝੁਲਸਦੀ ਜਾ ਝੁਲਸੋ ਜਾ ਕੇ ਤੁਸੀਂ ਨੌ ਦੇ ਹੱਥ ਦੀਆਂ ਮੈਂ ਇੱਥੇ ਚੰਗੀ ਆ।
ਤੇ ਕੋਲੇ ਜ਼ਬਾਨ ਬੰਦ ਕਰ ਲਾ।
ਕੀਤੀ ਆ ਬੰਦ।
ਉਹ ਮੇਰੀ ਗੱਲ ਸੁਣ ਉਹ ਮਾਂ ਤੇ ਰੋਟੀ ਤੇ ਖਾਧੀ ਨਹੀਂ ਉਹਦੇ ਅੰਦਰ ਲੰਮੇ ਪਈ ਆ ਗਰਮੀ ਕਿਤੇ ਮਰਨਾ ਜਾਵੇ ਕਿਤੇ ਉਹ।
ਰੋਟੀ ਖਾਧੀ ਨਹੀਂ ਆ?
ਨਹੀਂ ਯਾਰ।
ਯਾਰ ਹੁਣ ਕੀ ਕਰੀਏ ਆਪਾਂ ਤੇ ਗਏ ਵੀ ਨਹੀਂ ਅੱਜ ਡੈਡੀ।
ਉਹ ਤੇ ਗੱਲ ਉਹ ਮੈਂ ਤੇ ਆਖਿਆ ਸੀ ਵੀ ਸਿਆਪਾ ਜਿਹੜਾ ਪਿਆ ਵਾ ਨਿਬੜ ਗਿਆ ਹੋਣਾ ਵਾ। ਕਹਿੰਦੀ ਵੀ ਲੜਾਈ ਉਤੋਂ ਪੈਣੀ ਜਿੱਤੋਂ ਹੋਈ ਹੈਗਾ ਜਨਮ ਦਿਨ ਤੋਂ।
ਨਹੀਂ ਜੇ ਚੱਲ ਜਾਂਦੇ ਤੇ ਫਿਰ ਕੀ ਕਰਦੇ? ਹੁਣ ਤੇ ਗਏ ਨਹੀਂ ਤਾਂ ਵੀ ਨਹੀਂ ਸਬਰ ਹੋਇਆ।
ਜਦ ਤੇਰੇ ਹੁੰਦਿਆਂ ਦੀ ਗੱਲ ਹੀ ਮੈਂ ਤਾਂ ਹੁਣ ਉਥੋਂ ਸਿਰ ਖਪਾਈ ਫੇਰ ਕਰਦਾ ਆਇਆ ਵਾਂ। ਧਰਨਾ ਲੈ ਵੀ ਮੇਰਾ ਜੀ ਕਰਦਾ ਮੈਂ ਹੀ ਕੋ ਖਾ ਕੇ ਮਰ ਜਾ।
ਉਹ ਨਹੀਂ ਨਹੀਂ ਇਦਾਂ ਨਾ ਕਹੋ ਤੁਸੀਂ ਕੋਈ ਗੱਲ ਨਹੀਂ ਕੀ ਮੈਂ ਜਾਣਾ ਮੈਂ ਜਾਣਾ ਮੰਮੀ ਕੋਲ।
ਹੈਂ? ਜਾਂ ਵੇਖ ਲੈ ਤੇਰੀ ਮਨ ਦੀ ਤੇ ਠੀਕ ਹੈ ਤੇ ਮੈਂ ਫਿਰ ਕੀ ਕਰਾਂ ਹੁਣ ਫਿਰ।
ਯਾਰ ਮੰਮੀ ਦਾ ਕੰਮ ਵੇਖ ਲਾ। ਮੰਮੀ ਮੰਮੀ।
ਆ ਗਿਆ ਚੇਤਾ ਮੰਮੀ ਦਾ?
ਉਹ ਚੇਤਾ ਤੇਰਾ ਭੁੱਲਿਆ ਵਾ।
ਕੀ ਗੱਲ ਆ ਕੀ ਕਹਿਣਾ ਚਾਹੁੰਦਾ ਹੁਣ ਤੂੰ?
ਕਹਿਣਾ ਕੀ ਚਾਹੁੰਨਾ ਵਾ? ਭੁੱਖੀ ਅੰਦਰ ਲੰਮੇ ਪਈ ਕਿ ਰੋਟੀ ਖਾ ਲਾ।
ਮੈਂ ਨਹੀਂ ਖਾਂਦੀ ਰੋਟੀ ਆ ਜੋੜੇ ਹੱਥ ਮਰ ਜਾਊਂਗੀ ਨਾ ਤੁਹਾਡੇ ਗਲੋਂ ਲੱਥ ਜੂੰਗੀ।
ਮੇਰੀ ਸੁਣ ਗੱਲ ਤੂੰ ਕਹਿੰਦੀ ਨਾ ਜਾ ਨਹੀਂ ਗਿਆ। ਹੁਣ?
ਅੱਛਾ ਤੂੰ ਮੇਰੇ ਕਰਕੇ ਨਹੀਂ ਗਿਆ।
ਤੇ ਹੋਰ ਕਿਹਦੇ ਕਰਕੇ ਨਹੀਂ ਗਿਆ ਦੱਸ ਨਾ ਮੈਨੂੰ।
ਉਹਨੇ ਕਹਿਤਾ ਹੋਣਾ ਤੇਰੇ ਨਾਲ ਦੀ ਨੇ ਕਿ ਨਾ ਜਾਈਏ ਹੁਣ।
ਉਹ ਨਹੀਂ ਨਹੀਂ ਨਾਲ ਦੀ ਨੇ ਕੀ ਕਹਿਣਾ ਵਾ? ਚੱਲ ਨਾਲ ਦੀ ਨੇ ਵੀ ਕਿਹਾ ਹੋਵੇ ਆਖੇ ਤੇ ਤੇਰੀ ਮੰਨਿਆ ਨਾ।
ਮੇਰੀ ਗੱਲ ਸੁਣ ਇੰਨੀ ਮੇਰੀ ਤੂੰ ਬੇਇੱਜ਼ਤੀ ਕੀਤੀ ਹੈ? ਕਿਉਂ ਕੀਤੀ ਇੰਨੀ ਬੇਇੱਜ਼ਤੀ? ਨਹੀਂ ਮੈਨੂੰ ਇੱਕ ਗੱਲ ਨਹੀਂ ਤੂੰ ਮੇਰੀ ਬੇਇੱਜ਼ਤੀ ਕੀਤੀ ਹੈ ਨਾ ਉਹਦੇ ਭਰਾ ਦੇ ਸਾਹਮਣੇ ਤੇ ਉਹਦੇ ਸਾਹਮਣੇ।
ਮਾ ਮਾਤਾ ਜੇ ਬੇਇੱਜ਼ਤੀ ਕੋਈ ਨਹੀਂ ਕੀਤੀ ਮੈਂ ਠੀਕ ਆ? ਤੂੰ ਵੀ ਘੱਟ ਨਹੀਂ ਕੀਤੀ। ਤੂੰ ਉਹਦੇ ਭਰਾ ਨੂੰ ਥੋੜੀਆਂ ਗੱਲਾਂ ਕੀਤੀਆਂ ਵਾ।
ਵੇ ਮੈਂ ਤੇਰੀ ਮਾਂ ਵਾਂ। ਮਾਂ ਪਹਿਲਾਂ ਹੁੰਦੀ ਹੈ ਕਿ ਸਾਲਾ ਪਹਿਲਾਂ ਹੁੰਦਾ ਵਾ?
ਮਾਂ ਤੇ ਪਹਿਲਾਂ ਹੁੰਦੀ ਸਭ ਤੋਂ ਪਹਿਲਾਂ ਮਾਂ ਹੀ ਹੁੰਦੀ ਆ ਠੀਕ ਆ? ਪਰ ਕਿਸੇ ਦੇ ਆਏ ਮਾਤਾ ਆਏ ਗਏ ਤੇ ਤੂੰ ਵੇਖ ਲਿਆ ਕਰ।
ਜੇ ਮੈਂ ਕਿਹਾ ਸੀ ਵੀ ਨਹੀਂ ਜਾਣਾ ਤੂੰ ਵੀ ਮੇਰਾ ਮਾਣ ਰੱਖ ਲੈਂਦਾ ਵੀ ਮੰਮੀ ਨਹੀਂ ਜਾਂਦੇ। ਹੋ ਸਕਦਾ ਤੈਨੂੰ ਮੈਂ ਕਹਿ ਹੀ ਦਿੰਦੀ ਵੀ ਜਾ ਚੱਲ ਜਾ।
ਮਾਤਾ ਤੇਰੇ ਆਖੇ ਲਾ ਕੇ ਆਪਾਂ ਨਹੀਂ ਗੇ ਗਏ ਤੇ ਹੁਣ ਇਦਾਂ ਨਾ ਕਰ। ਜੇ ਕਹਿੰਨੀ ਤੇਰੇ ਪੈਰੀ ਪੈ ਜਾਨਾ ਹੋਰ ਦੱਸ।
ਤੂੰ ਤੇ ਪੈਰੀ ਪੈ ਜਾਂਦਾ ਵਾ ਜਿਹਦੇ ਸਾਹਮਣੇ ਮੇਰੀ ਬੇਇੱਜ਼ਤੀ ਕੀਤੀ ਉਹਨੂੰ ਲਿਆ ਹਾਂ ਨਾਲ।
ਹਾਂ। ਮਾਤਾ ਕੋ ਵੰਡਿਆ ਵਾ ਦੱਸ।
ਉਹ ਵੀ ਆਣ ਕੇ ਮੰਗੇ ਮੇਰੇ ਕੋਲ ਮਾਫੀ
ਉਹ ਤੇਰਾ ਪੁੱਤ ਤੇਰੇ ਕੋਲ ਆ ਗਿਆ ਮਾਫੀ ਮੰਗਣ ਡਿਆ ਵਾ ਉਹ ਪਿੱਛੇ ਰਹਿ ਗਈ ਦੱਸ।
ਤੁਹਾਨੂੰ ਉਹਨੂੰ ਕਿੱਦਾਂ ਪਤਾ ਲੱਗੂਗਾ?
ਐਵੇਂ ਨਾ ਏਦਾਂ ਕਰਿਆ ਕਰ। ਪਤੇ ਨੂੰ ਦੱਸ ਤੇਰੇ ਹੁਣ ਗੱਲ ਸੁਣ ਤੇਰਾ ਹੀ ਪੱਖ ਉੱਪਰ ਪਿਆ ਵਾ। ਨਹੀਂ ਗਏ। ਜੇ ਜਾਂਦੇ ਤੇ ਫੇਰ ਭਾਵੇਂ ਤੂੰ ਜਿੱਦਾਂ ਮਰਜ਼ੀ ਕਰ ਲੈਂਦੇ।
ਚੱਲ ਠੀਕ ਆ ਮੰਨ ਲੈਨੀ ਆ। ਜਾਂ ਲੈ ਆ ਦੋ ਫੁਲਕੇ ਮੇਰੇ ਵਾਸਤੇ ਫਿਰ ਖਾ ਲੈਨੀ ਆ ਮੈਂ।
ਵੇਖ ਹਾਂ ਗੁੱਸਾ ਕਿਦਾਂ ਨੱਕ ਤੇ ਚੜਾਇਆ।
ਏਦਾਂ ਹੀ ਚੜਨਾ ਗੁੱਸਾ।
ਐਵੇਂ ਨਾ ਏਦਾਂ ਕਰਿਆ ਕਰ ਆਪਣਾ ਪਹਿਲੇ ਵਾਲੇ ਸੁਭਾਅ 'ਚ ਆ ਜਾ।
ਚੰਗਾ ਆ ਜਾਊਂਗੀ। ਜਦੋਂ ਦਾ ਤੂੰ ਵਿਆਹ ਕਰ ਲਿਆ ਨਾ ਆਪੇ ਮੇਰਾ ਮਨ ਹੀ ਖੱਟਾ ਕਰਤਾ
ਨਹੀਂ ਮੇਰੀ ਗੱਲ ਸੁਣ। ਗੱਲ ਸੁਣ ਸੜ ਸੜ ਕੇ ਕੀ ਹਾਲ ਬਣਾ ਲਿਆ ਦੱਸ ਮੈਨੂੰ। ਉਹ ਤਾਂ ਚੰਗੀ ਹੁੰਦੀ ਕਹਿੰਦੀ ਵੀ ਚਲੋ ਮਾਰ ਮਾਨ ਨਾਲ ਬਾਹਰ ਜਾਂਦੇ ਖਾ ਪੀ ਕੇ ਆਉਂਦੇ ਪਰ ਰੋਜ਼ ਤੁਰੇ ਆ। ਬਹਾਨੇ ਨਾਲ ਚੱਲ ਮੈਂ ਮੁੰਡਾ ਆਇਆ ਵਾ ਉਹਦਾ ਭਾਵੇਂ ਨਾ ਜਾਂਦੇ। ਤੇ ਚੱਲ ਚੱਲ ਜਾਣਾ ਸੀ। ਸਾੜ ਸਾੜ ਕੇ ਕੀ ਫਾਇਦਾ? ਖੂਨ ਹੀ ਸਾੜਿਆ ਆਪਣਾ। ਕੋਈ ਹਾਲ ਨਹੀਂ ਤੇਰਾ ਵੀ ਮਤਾ।
ਚੱਲ ਸੁਣੀ ਤੇ ਮੇਰੀ ਗਈ ਆ ਨਾ। ਆਖਰ ਜਿੱਤ ਤੇ ਮੇਰੀ ਹੋਈ ਨਾ। ਚੰਗਾ ਹੋਇਆ। ਮੁੱਦੇ ਮੂੰਹ ਡਿੱਗੀ ਆ ਹੁਣ। ਬੜਾ ਜਨਮ ਦਿਨ ਮਨਾਉਣ ਲੱਗੀ ਸੀਗੀ। ਹੈ? ਹੁਣ ਮਨਾ ਲਾ ਜਨਮ ਦਿਨ। ਖਾ ਜਾ ਕੇ ਬਾਹਰ ਖਾਣੇ ਤੇ ਕੱਟ ਲਾ ਕੇਕ। ਹੁਣ ਪਤਾ ਲੱਗੂ ਇਹਨੂੰ। ਤੇ ਮੈਂ ਖਾਊਂ ਮੰਜੀ ਤੇ ਬਹਿ ਕੇ ਟੋਰ ਨਾਲ ਰੋਟੀਆਂ। ਹੁਣ ਆਊਗਾ ਸਵਾਦ।